ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਵੱਡੀ ਪਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਣਾ ਵੀ ਮੈਂ ਉਸ ਨੂੰ ਪੁੱਛਾ ਜਿਹੜਾ ਗੁਰੂ ਘਰ ਵੱੜ ਕੇ ਕਹੇ ਤੋ ਬਾਬੇ ਵੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੌਖਾ ਆਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋੜੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰ ਰਹੇ ਨੇ ਕਿ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪਛਾਦੇ ਪਾਣੀ ਚ ਚਾਹ ਪਾਣੀ ਚਲ ਜਾ ਉਹਨੇ ਚਲ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨਾਂ ਚਰਨ ਕੋਕਰੀ ਹੋਇਆ ਚਲਦਿਆਂ ਨਹੀਂ ਕੀਆ ਮੈਂ ਉੱਥੋਂ ਬਾਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗਾ ਚਲ ਗਿਆ ਇਹਨਾਂ ਮੈਨੂੰ ਉਹਨਾਂ ਦਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਇਹਨਾਂ ਨਾਲ ਰਾਹ ਚ ਇੰਕਾਉਂਟਰ ਕਰਨਾ ਇੱਕ ਐਮਐਲਏ ਨੂੰ ਫੜਵਾ ਵਾਸਤੇ 8 10 ਐਸਪੀ 810 ਡੀਐਸਪੀ ਐਸਐਚਓ 5450 ਪੁਲਿਸ ਵਾਲਾ ਵਿੱਚ ਹੀ ਵਿਕਰਮ ਭਰਾ ਸਾਡਾ ਭਰਾ ਵੀ ਗੈਂਗਸਟਰ ਸ਼ੋਅ ਕਰਕੇ ਨੂੰ ਵੀ ਇਹਨੇ ਦੁਕਾਨ ਰਹਿਣਾ ਵਾਕਿਆ ਭੱਜ ਗਿਆ ਉਹ ਕਹਿੰਦਾ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਬਖਾਤਾ ਪਿਆ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸੌਖਾ ਉਹ ਅਸੀਂ ਕੋ ਗੋਲੀ ਚ ਭਾਈਏ ਅਸੀਂ ਤੁਹਾਡੇ ਹੱਥੋਂ ਆਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਆਂ ਪੁਲਿਸ ਵਾਲਾ ਨਹੀਂ ਪਰ ਤੁਸੀਂ ਇੱਕ ਕੱਟ ਕੱਟ ਯਾਰ ਤਕਾਤੇ ਆਇਓ ਇੱਕ ਨਾ ਕਰੋ ਕੋਈ ਫੈਸਲੇ ਮੈਂ ਇੰਨਾ ਹੀ ਕੁਝ ਕਹਿਣਾ ਵੀ ਲੋਕਾਂ ਨੂੰ ਤੋਂ ਭੱਜਣਾ ਐਮਐਲਏ ਜਾਗਜੋ ਸੀਐਮ ਨੇ ਜਗੜਾ ਨੂੰ ਬੋਲੀ ਹੋ ਚੁੱਕਾ ਸਾਹਿਬ ਸ੍ਰੀ ਵਾਹਿਗੁਰੂ ਦੀ ਕਿਰਪਾ ਤੇ ਮੈਂ ਇਨਫਾਰਮੇਸ਼ਨ ਤੁਹਾਨੂੰ ਹੋਰ ਦੇਣੀ ਹੈ ਅੱਜ ਕੱਲ ਬਿਕਰਮਪੁਰਾਂ ਵਾਲੀ ਜਿਹਨੇ ਕਾਉਂਟਰ ਸਪੈਸ਼ਲਿਸਟ ਨੇ ਮੇਰੇ ਭਰਾ ਉਹਨਾਂ ਨੂੰ ਵੀ ਮੇਰੇ ਪਿਛੇ ਲਾਇਆ ਗਿਆ ਉਹ ਵੀ ਸੱਦੇ ਆ ਸਾਰੇ ਨਾਲ ਵੀ ਜਿਹੜੇ ਕਾਉਂਟਰ ਕਰਦੇ ਆ ਨਾ ਉਹ ਵੀ ਮੇਰੇ ਪਿੱਛੇ ਲੱਗੇ ਆ ਉਹ ਵੀ ਕਰਨਾਲ ਬੈਠੇ ਆ ਕੱਲ ਦੇ ਤੇ ਇਹ ਜਿਹੜੀ ਸਰਕਾਰ ਆ ਇਹ ਬਿਲਕੁਲ ਜਿਹੜਾ ਦਿੱਲੀ ਵਾਲੇ ਵਰਕ ਚੁੱਕੇ ਆ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ ਮੰਤਰੀਆਂ ਨੂੰ ਇਕੱਠੇ ਕੋ ਤੁਰਪੋ ਯਾਰ ਕਿੱਡੀ ਗੱਦਾਰਿਆ ਕੀ ਤੁਹਾਨੂੰ ਖਾ ਚੱਲਿਆ ਠੀਕ ਹੈ ਕਿ ਨਹੀਂ ਤੇ ਐਵੇਂ ਡਰਨ ਦੀ ਲੋੜ ਨਹੀਂ ਇਹਨੂੰ ਸਰਕਾਰ ਨੂੰ ਜਗਾ ਲਓ ਚੰਗੇ ਰਾਵਗੇ ਮੈਨੂੰ ਕੋਈ ਵਰਕ ਨਹੀਂ ਮੈਨ ਕੋਲ ਗੱਲ ਕਹਿਣਾ ਮੇਰੇ ਵਰਗੇ ਪిల్లా ਹੋ ਕੇ ਨਮੀ ਚਾਂਗ ਜਾਂਗੇ ਹੋਰ ਚੱਲ ਜਾਗੇ ਪਰ ਇਹ ਜਿਹੜੀ ਹਰਕਤਾਂ ਤੇ ਆਏ ਆ ਇਹ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਓਏ ਆਪਾਂ ਬਟ ਦੇਵ ਦੇ ਬਦਾਲੀਆਂ ਤੁਮੀ ਕਰੇ ਤੇ ਦਿੱਲੀ ਵਾਲਾ ਜਿਹੜਾ ਏ ਲਾਲਾ ਜੀ ਸਾਨੂੰ ਕੀ ਦਬਾ ਲੂਗਾ ਇਹ ਕਰਕੇ ਉઠੋ ਜ਼ਮੀਰ ਜਗਾਓ ਬਾਈਕ ਜੀ ਦਾ ਖਾਲਸਾ ਬਾਈਕ ਜੀ ਦੀ ਖਤ